operation blue star ਦੇ ਵਿੱਚ ਤਤਕਾਲੀ Badal ਸਰਕਾਰ ਦਾ ਕੀ ਹੱਥ ਹੈ? ਦਰਅਸਲ ਜਨਰਲ ਸੁਬੇਗ ਸਿੰਘ ਦੇ ਛੋਟੇ ਭਰਾ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਕਰ ਦਿੱਤੇ ਗਏ। ਤਾਂ ਛੇ ਜੂਨ ਉੱਨੀ ਸੌ ਚੁਰਾਸੀ ਦਾ ਉਹ ਕਾਲਾ ਦਿਨ ਜਦ ਸ਼੍ਰੀ akal takht ਸਾਹਿਬ ਤੇ ਹਮਲਾ ਹੁੰਦਾ ਹੈ, ਕਈ ਲੋਕ ਸ਼ਹੀਦ ਹੁੰਦੇ ਨੇ। ਇਹਨਾਂ ਦੇ ਵਿੱਚ ਸੰਤ jarnail singh bhindranwale, ਜਿਨ੍ਹਾਂ ਦੇ ਕਰੀਬੀ ਜਨਰਲ ਸੁਬੇਗ ਸਿੰਘ ਵੀ ਸ਼ਾਮਲ ਸਨ। ਅੱਜ ਵੀਹ ਇਕਿਆਸੀ ਸਾਲ ਬਾਅਦ ਪਰਿਵਾਰ ਨੇ ਜਨਰਲ ਸੁਬੇਗ ਸਿੰਘ ਨੂੰ ਯਾਦ ਕਰਦਿਆਂ ਉਸ ਵੇਲੇ ਦੇ ਹਾਲਾਤ ਸਾਂਝੇ ਕੀਤੇ ਨੇ। ਇਸ ਮੌਕੇ ਜਨਰਲ ਸੁਬੇਗ ਸਿੰਘ ਦੇ ਭਰਾ Beant Singh ਨੇ ਛੇ ਜੂਨ ਦੇ ਉਸ ਹਫ਼ਤੇ ਨੂੰ ਯਾਦ ਕਰਦਿਆਂ ਆਪਣੇ ਪਰਿਵਾਰਕ ਮੈਂਬਰ ਜਨਰਲ ਸੁਬੇਗ ਸਿੰਘ ਦੀ ਸ਼ਹਾਦਤ ਬਾਰੇ ਗੱਲਬਾਤ ਕੀਤੀ ਹੈ। Beant Singh ਨੇ ਦੱਸਿਆ ਕਿ ਜਨਰਲ ਸਾਹਿਬ ਉਸ ਵੇਲੇ ਤੱਕ ਡਿਸਮਿਸ ਹੋ ਚੁੱਕੇ ਸਨ, ਪਰ ਪੰਥ ਤੇ ਸਿੱਖ ਕੌਮ ਉੱਤੇ ਆਏ ਸੰਕਟ ਦੇ ਦੌਰਾਨ ਉਹਨਾਂ ਸ਼੍ਰੀ akal takht ਸਾਹਿਬ ਤੇ ਹੋਏ ਹਮਲਿਆਂ ਦੇ ਵਿਰੋਧ ਦੇ ਵਿੱਚ ਅਹਿਮ ਭੂਮਿਕਾ ਨਿਭਾਈ, ਭਾਰਤੀ ਫੌਜ ਦਾ ਡਟ ਕੇ ਮੁਕਾਬਲਾ ਕੀਤਾ, ਸ਼ਹਾਦਤ ਦੇ ਦਿੱਤੀ। ਤੇ Beant Singh ਨੇ ਦੱਸਿਆ ਕਿ ਉਹ ਦਿਨ ਸਾਨੂੰ ਅੱਜ ਵੀ ਯਾਦ ਹੈ ਜਦ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੀਆਂ, ਪਰ ਭਾਰਤੀ ਫੌਜ ਨੇ ਬੇਕਸੂਰ ਲੋਕਾਂ ਨੂੰ ਬਾਹਰ ਹੀ ਨਹੀਂ ਨਿਕਲਣ ਦਿੱਤਾ। ਹਮਲੇ ਦੌਰਾਨ ਹਜ਼ਾਰਾਂ ਲੋਕਾਂ ਨੂੰ ਸ਼ਹੀਦ ਕੀਤਾ ਗਿਆ ਤੇ ਭਾਰਤੀ ਫੌਜ ਦੇ ਹਮਲੇ ਦਾ ਜਵਾਬ ਦਿੰਦਿਆਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਨਾਲ ਜਨਰਲ ਸੁਬੇਗ ਸਿੰਘ ਵੀ ਸ਼ਹੀਦੀ ਪਾ ਗਏ। ਆਪ੍ਰੇਸ਼ਨ ਬਲੂ ਸਟਾਰ ਦੇ ਵਿੱਚ ਆਖਰ Badal ਸਰਕਾਰ ਦਾ ਕੀ ਹੱਥ ਹੈ? ਤਾਂ ਜਨਰਲ ਸੁਬੇਗ ਸਿੰਘ ਦੇ ਛੋਟੇ ਭਰਾ Beant Singh ਨੇ ਵੱਡਾ ਖੁਲਾਸਾ ਕੀਤਾ ਹੈ ਕਿ ਸੰਤਾਂ ਦੀ ਚੜ੍ਹਦੀ ਕਲਾ Badal ਸਰਕਾਰ ਜਾਂ ਪੰਜਾਬ ਸਰਕਾਰ ਨੂੰ ਨਹੀਂ ਪਚੀ ਤੇ ਇਹਨਾਂ ਨੇ ਹੀ ਜਾ ਕੇ ਕੇਂਦਰ ਸਰਕਾਰ ਦੇ ਕੰਨ ਭਰੇ ਤੇ ਪੰਜਾਬ ਹੱਥੋਂ ਖੁੱਸ ਜਾਣਾ ਹੈ, ਇਸ ਦਾ ਦਾਅਵਾ ਕੀਤਾ। ਜਿਸ ਤੋਂ ਬਾਅਦ ਬੇਕਸੂਰ ਲੋਕ ਮਾਰੇ ਗਏ। Beant Singh ਦਾ ਕਹਿਣਾ ਹੈ ਕਿ ਜੋ ਵੀ ਹੋਇਆ, ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਮੌਜੂਦ ਸੰਗਤ ਦਾ ਕੋਈ ਕਸੂਰ ਨਹੀਂ ਸੀ, ਉਹਨਾਂ ਨੂੰ ਬਾਹਰ ਨਿਕਲਣ ਦਾ ਮੌਕਾ ਤੱਕ ਨਹੀਂ ਦਿੱਤਾ ਗਿਆ। ਭਾਰਤੀ ਫੌਜ ਦਾ ਹਾਲਾਂਕਿ ਜਨਰਲ ਸੁਬੇਗ ਸਿੰਘ ਦੇ ਵੱਲੋਂ ਤੇ ਜਿਹੜੇ ਉੱਥੇ ਸਿੰਘ ਮੌਜੂਦ ਸਨ ਉਹਨਾਂ ਦੇ ਵੱਲੋਂ ਡਟ ਕੇ ਸਾਹਮਣਾ ਕੀਤਾ ਗਿਆ। ਇਸ ਦੌਰਾਨ ਜਨਰਲ ਸੁਬੇਗ ਸਿੰਘ ਤੇ ਸੰਤ ਭਿੰਡਰਾਂਵਾਲੇ ਸ਼ਹੀਦੀ ਪਾ ਗਏ। ਉਹਨਾਂ ਕਿਹਾ ਕਿ ਅਸੀਂ ਅੱਜ ਹਰ ਸਾਲ ਛੇ ਜੂਨ ਨੂੰ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਨ ਦੇ ਲਈ ਸ਼੍ਰੀ akal takht ਸਾਹਿਬ ਅਰਦਾਸ ਕਰਨ ਦੇ ਲਈ ਪਹੁੰਚਦੇ ਹਾਂ ਤੇ ਬੜੀ ਹੀ ਸ਼ਰਮ ਦੀ ਗੱਲ ਹੈ ਕਿ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਨ ਤੇ ਉਹਨਾਂ ਦੀ ਆਤਮਿਕ ਸ਼ਾਂਤੀ ਦੀ ਅਰਦਾਸ ਮੌਕੇ ਸ਼੍ਰੀ akal takht ਸਾਹਿਬ ਤੇ ਕੁਝ ਸੰਪਰਦਾਵਾਂ ਦੇ ਵੱਲੋਂ ਰਾਜਨੀਤੀ ਕੀਤੀ ਜਾ ਰਹੀ ਹੈ, ਜੋ ਕਿ ਬੇਹੱਦ ਮੰਦਭਾਗਾ ਹੈ। ਆਪ੍ਰੇਸ਼ਨ ਬਲੂ ਸਟਾਰ ਦੇ ਵਿੱਚ ਤਤਕਾਲੀ Badal ਸਰਕਾਰ ਦਾ ਕੀ ਹੱਥ ਹੈ? ਦਰਅਸਲ ਜਨਰਲ ਸੁਬੇਗ ਸਿੰਘ ਦੇ ਛੋਟੇ ਭਰਾ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਕਰ ਦਿੱਤੇ ਗਏ। ਤਾਂ ਛੇ ਜੂਨ ਉੱਨੀ ਸੌ ਚੁਰਾਸੀ ਦਾ ਉਹ ਕਾਲਾ ਦਿਨ ਜਦ ਸ਼੍ਰੀ akal takht ਸਾਹਿਬ ਤੇ ਹਮਲਾ ਹੁੰਦਾ ਹੈ, ਕਈ ਲੋਕ ਸ਼ਹੀਦ ਹੁੰਦੇ ਨੇ। ਇਹਨਾਂ ਦੇ ਵਿੱਚ ਸੰਤ jarnail singh bhindranwale, ਜਿਨ੍ਹਾਂ ਦੇ ਕਰੀਬੀ ਜਨਰਲ ਸੁਬੇਗ ਸਿੰਘ ਵੀ ਸ਼ਾਮਲ ਸਨ। ਅੱਜ ਵੀਹ ਇਕਿਆਸੀ ਸਾਲ ਬਾਅਦ ਪਰਿਵਾਰ ਨੇ ਜਨਰਲ ਸੁਬੇਗ ਸਿੰਘ ਨੂੰ ਯਾਦ ਕਰਦਿਆਂ ਉਸ ਵੇਲੇ ਦੇ ਹਾਲਾਤ ਸਾਂਝੇ ਕੀਤੇ ਨੇ। ਇਸ ਮੌਕੇ ਜਨਰਲ ਸੁਬੇਗ ਸਿੰਘ ਦੇ ਭਰਾ Beant Singh ਨੇ ਛੇ ਜੂਨ ਦੇ ਉਸ ਹਫ਼ਤੇ ਨੂੰ ਯਾਦ ਕਰਦਿਆਂ ਆਪਣੇ ਪਰਿਵਾਰਕ ਮੈਂਬਰ ਜਨਰਲ ਸੁਬੇਗ ਸਿੰਘ ਦੀ ਸ਼ਹਾਦਤ ਬਾਰੇ ਗੱਲਬਾਤ ਕੀਤੀ ਹੈ। Beant Singh ਨੇ ਦੱਸਿਆ ਕਿ ਜਨਰਲ ਸਾਹਿਬ ਉਸ ਵੇਲੇ ਤੱਕ ਡਿਸਮਿਸ ਹੋ ਚੁੱਕੇ ਸਨ, ਪਰ ਪੰਥ ਤੇ ਸਿੱਖ ਕੌਮ ਉੱਤੇ ਆਏ ਸੰਕਟ ਦੇ ਦੌਰਾਨ ਉਹਨਾਂ ਸ਼੍ਰੀ akal takht ਸਾਹਿਬ ਤੇ ਹੋਏ ਹਮਲਿਆਂ ਦੇ ਵਿਰੋਧ ਦੇ ਵਿੱਚ ਅਹਿਮ ਭੂਮਿਕਾ ਨਿਭਾਈ, ਭਾਰਤੀ ਫੌਜ ਦਾ ਡਟ ਕੇ ਮੁਕਾਬਲਾ ਕੀਤਾ, ਸ਼ਹਾਦਤ ਦੇ ਦਿੱਤੀ। ਤੇ Beant Singh ਨੇ ਦੱਸਿਆ ਕਿ ਉਹ ਦਿਨ ਸਾਨੂੰ ਅੱਜ ਵੀ ਯਾਦ ਹੈ ਜਦ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੀਆਂ, ਪਰ ਭਾਰਤੀ ਫੌਜ ਨੇ ਬੇਕਸੂਰ ਲੋਕਾਂ ਨੂੰ ਬਾਹਰ ਹੀ ਨਹੀਂ ਨਿਕਲਣ ਦਿੱਤਾ। ਹਮਲੇ ਦੌਰਾਨ ਹਜ਼ਾਰਾਂ ਲੋਕਾਂ ਨੂੰ ਸ਼ਹੀਦ ਕੀਤਾ ਗਿਆ ਤੇ ਭਾਰਤੀ ਫੌਜ ਦੇ ਹਮਲੇ ਦਾ ਜਵਾਬ ਦਿੰਦਿਆਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਨਾਲ ਜਨਰਲ ਸੁਬੇਗ ਸਿੰਘ ਵੀ ਸ਼ਹੀਦੀ ਪਾ ਗਏ। ਆਪ੍ਰੇਸ਼ਨ ਬਲੂ ਸਟਾਰ ਦੇ ਵਿੱਚ ਆਖਰ Badal ਸਰਕਾਰ ਦਾ ਕੀ ਹੱਥ ਹੈ? ਤਾਂ ਜਨਰਲ ਸੁਬੇਗ ਸਿੰਘ ਦੇ ਛੋਟੇ ਭਰਾ Beant Singh ਨੇ ਵੱਡਾ ਖੁਲਾਸਾ ਕੀਤਾ ਹੈ ਕਿ ਸੰਤਾਂ ਦੀ ਚੜ੍ਹਦੀ ਕਲਾ Badal ਸਰਕਾਰ ਜਾਂ ਪੰਜਾਬ ਸਰਕਾਰ ਨੂੰ ਨਹੀਂ ਪਚੀ ਤੇ ਇਹਨਾਂ ਨੇ ਹੀ ਜਾ ਕੇ ਕੇਂਦਰ ਸਰਕਾਰ ਦੇ ਕੰਨ ਭਰੇ ਤੇ ਪੰਜਾਬ ਹੱਥੋਂ ਖੁੱਸ ਜਾਣਾ ਹੈ, ਇਸ ਦਾ ਦਾਅਵਾ ਕੀਤਾ। ਜਿਸ ਤੋਂ ਬਾਅਦ ਬੇਕਸੂਰ ਲੋਕ ਮਾਰੇ ਗਏ। Beant Singh ਦਾ ਕਹਿਣਾ ਹੈ ਕਿ ਜੋ ਵੀ ਹੋਇਆ, ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਮੌਜੂਦ ਸੰਗਤ ਦਾ ਕੋਈ ਕਸੂਰ ਨਹੀਂ ਸੀ, ਉਹਨਾਂ ਨੂੰ ਬਾਹਰ ਨਿਕਲਣ ਦਾ ਮੌਕਾ ਤੱਕ ਨਹੀਂ ਦਿੱਤਾ ਗਿਆ। ਭਾਰਤੀ ਫੌਜ ਦਾ ਹਾਲਾਂਕਿ ਜਨਰਲ ਸੁਬੇਗ ਸਿੰਘ ਦੇ ਵੱਲੋਂ ਤੇ ਜਿਹੜੇ ਉੱਥੇ ਸਿੰਘ ਮੌਜੂਦ ਸਨ, ਉਹਨਾਂ ਦੇ ਵੱਲੋਂ ਡਟ ਕੇ ਸਾਹਮਣਾ ਕੀਤਾ ਗਿਆ। ਇਸ ਦੌਰਾਨ ਜਨਰਲ ਸੁਬੇਗ ਸਿੰਘ ਤੇ ਸੰਤ ਭਿੰਡਰਾਂਵਾਲੇ ਸ਼ਹੀਦੀ ਪਾ ਗਏ। ਉਹਨਾਂ ਕਿਹਾ ਕਿ ਅਸੀਂ ਅੱਜ ਹਰ ਸਾਲ ਛੇ ਜੂਨ ਨੂੰ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਨ ਦੇ ਲਈ ਸ਼੍ਰੀ akal takht ਸਾਹਿਬ ਅਰਦਾਸ ਕਰਨ ਦੇ ਲਈ ਪਹੁੰਚਦੇ ਹਾਂ ਤੇ ਬੜੀ ਹੀ ਸ਼ਰਮ ਦੀ ਗੱਲ ਹੈ ਕਿ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਨ ਤੇ ਉਹਨਾਂ ਦੀ ਆਤਮਿਕ ਸ਼ਾਂਤੀ ਦੀ ਅਰਦਾਸ ਮੌਕੇ ਸ਼੍ਰੀ akal takht ਸਾਹਿਬ ਤੇ ਕੁਝ ਸੰਪਰਦਾਵਾਂ ਦੇ ਵੱਲੋਂ ਰਾਜਨੀਤੀ ਕੀਤੀ ਜਾ ਰਹੀ ਹੈ, ਜੋ ਕਿ ਬੇਹੱਦ ਮੰਦਭਾਗਾ ਹੈ।